ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਮੋਹਾਲੀ ਹਿਲਸ ਦੇ ਵਿੱਚ ਆਏ ਸੀਗੇ ਤੇ ਤਿੰਨ ਦਿਨ ਲਗਾਤਾਰ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਤੇ ਏਐਸਆਈ ਸਰਦਾਰ ਰਾਜਕੁਮਾਰ ਜੀ, ਉਹਨਾਂ ਦੇ ਘਰ ਵਿਖੇ ਅਸੀਂ ਆਏ ਸੀ ਤੇ ਬੜਾ ਆਨੰਦ ਲਿਆ ਕੀਰਤਨ ਦਾ। ਅਸੀਂ ਕੀਰਤਨ ਕਰਦੇ ਰਹੇ ਤਾਂ ਦੇਖਿਆ ਨਹੀਂ, ਜਦੋਂ ਬਾਹਰ ਆ ਕੇ ਦੇਖਿਆ ਕਿ ਵਰਖਾ ਬਹੁਤ ਆ। ਦੇਖੋ, ਆਹ ਦੇਖੋ ਕਿੰਨਾ ਆਨੰਦ ਆਇਆ ਪਿਆ।
ਬਰਫੀ ਬਰਫ ਜੀ।
ਡਿਪਟੀ ਸਾਹਿਬ, ਮੈਂ ਤਾਂ ਪਹਿਲੀ ਵਾਰ ਦੇਖੀ ਆਪਣੀ ਜ਼ਿੰਦਗੀ 'ਚ ਇੰਨੀ ਵਰਖਾ। ਤੁਸੀਂ ਦੇਖੀ ਕਦੇ?
ਮੋਹਾਲੀ 'ਚ ਪਹਿਲੀ ਵਾਰੀ ਵੇਖੀ ਹੈ।
ਮੋਹਾਲੀ 'ਚ ਪਹਿਲੀ ਵਾਰੀ?
ਨਹੀਂ, ਨਹੀਂ, ਬਾ- ਇੱਧਰ ਆਪਣੇ ਹੈ ਹੀ ਨਹੀਂ ਪੰਜਾਬ 'ਚ।
ਨਾ, ਹੈ ਹੀ ਨਹੀਂ ਸਿਸਟਮ।
ਇੰਨੀ ਵਾਰ
ਪਹਿਲੀ ਵਾਰ, ਪਹਿਲੀ ਵਾਰ ਹੈ।
ਚੌਂਹਠ ਸਾਲ ਦੀ ਸਾਡੀ ਉਹ ਚੱਲੀ, ਅਸੀਂ ਪਹਿਲੀ ਵਾਰੀ ਵੇਖੀ ਹੈ ਜੀ।
ਘੁਲ ਗਏ ਮਤਲਬ ਕਿੱਡੇ ਕਿੱਡੇ।
ਜੇ ਕਿਸੇ ਦੇ ਸਿਰ 'ਚ ਵੱਜੇ, ਸਿਰ ਪਾੜ ਦੂ।
ਨਹੀਂ ਨਹੀਂ।
ਨਹੀਂ ਨਹੀਂ, ਘੁਲ ਗਈ ਬੋਲ ਹੈ।
ਅਸਾਬਤ ਦੇ ਸਿਰ।
ਤੁਸੀਂ ਪਹਿਲੀ ਵਾਰ ਦੇਖੀ?
ਬਹੁਤ ਜ਼ੋਰ
ਉਮਰ ਕਿੰਨੀ ਤੁਹਾਡੀ?
ਮੇਰੀ ਚੌਂਹਠ ਸਾਲ ਹੋ ਗਈ ਹੈ।
ਉਮਰ ਕਿੰਨੀ ਤੁਹਾਡੀ?
ਚੌਂਹਠ ਸਾਲ ਦੀ।
ਚੌਂਹਠ ਸਾਲਾਂ 'ਚ ਪਹਿਲੀ ਵਾਰੀ।
ਆਏ ਪੈ ਰਹੇ ਤੇ ਗੋਲੇ।
ਅੱਛਾ।
ਆਏ ਆਏ, ਬਸ ਬਸ ਵੀਰ, ਬਸ।
ਬਸ ਬਸ ਬਸ, ਬਹੁਤ ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ।